ਲੋ, ਤੜਕਸਾਰ ਹੀ ਖਨੌਰੀ ਬਾਰਡਰ ਤੋਂ ਆ ਗਈ ਵੱਡੀ ਖਬਰ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੇ ਵਧਾ ਦਿੱਤੀ ਸਭ ਦੀ ਚਿੰਤਾ। ਲਗਾਤਾਰ ਸਿਹਤ ਵਿਗੜਦੀ ਹੋਈ ਨਜ਼ਰ ਆ ਰਹੀ ਸੀ, ਪਰ ਅੱਜ ਸਿਹਤ ਕਾਫੀ ਜ਼ਿਆਦਾ ਨਾਜ਼ੁਕ ਹੋ ਚੁੱਕੀ ਹੈ, ਜਿਸ ਨੂੰ ਦੇਖ ਕੇ ਕਿਸਾਨਾਂ ਦੀ ਨੀਂਦ ਵੀ ਉੱਡ ਗਈ ਹੈ, ਜਿਸ ਨੂੰ ਦੇਖ ਕੇ ਕਿਸਾਨਾਂ ਨੂੰ ਹੱਥਾਂ ਪੈਰਾਂ ਦੀ ਪੈ ਚੁੱਕੀ ਹੈ, ਜਿਸ ਨੂੰ ਦੇਖ ਕੇ ਕਿਸਾਨ ਅਰਦਾਸਾਂ ਕਰਨ ਲੱਗ ਪਏ ਨੇ। ਤਾਂ ਇੱਕ ਪਾਸੇ ਜਗਜੀਤ ਸਿੰਘ ਡੱਲੇਵਾਲ ਖਨੌਰੀ ਬਾਰਡਰ ਦੇ ਉੱਤੇ ਮਰਨ ਵਰਤ ਤੇ ਬੈਠੇ ਨੇ, 96 ਦਿਨ ਦੇ ਵਿੱਚ ਮਰਨ ਵਰਤ ਪਹੁੰਚ ਚੁੱਕਿਆ, ਪਰ ਦੂਜੇ ਪਾਸੇ ਅੱਜ ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਦੇ ਵੱਲੋਂ ਇੱਕ ਵੱਡੀ ਅਹਿਮ ਮੀਟਿੰਗ ਸੱਦ ਲਈ ਗਈ ਹੈ। ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਇੰਨੀ ਜ਼ਿਆਦਾ ਖਰਾਬ ਹੈ ਕਿ ਕਿਸੇ ਵੇਲੇ ਵੀ ਕੁਝ ਵੀ ਹੋ ਸਕਦਾ। ਇੱਕ ਪਾਸੇ ਜਗਜੀਤ ਸਿੰਘ ਡੱਲੇਵਾਲ, ਦੂਜੇ ਪਾਸੇ ਕੇਂਦਰ ਸਰਕਾਰ ਦੇ ਨਾਲ ਮੀਟਿੰਗ ਕਰਨ ਨੂੰ ਲੈ ਕੇ ਚਰਚਾਵਾਂ ਤੇਜ਼ ਨੇ ਕਿ ਮੀਟਿੰਗ ਦਾ ਸੱਦਾ ਜਿਹੜਾ ਕਾਫੀ ਦੇਰ ਜਿਹੜਾ ਬਾਅਦ ਦਿੱਤਾ, ਮੀਟਿੰਗ ਦਾ ਸੱਦਾ ਜਿਹੜਾ ਦਿੱਤਾ ਸੀ, ਫਿਰ ਦੋ ਮੀਟਿੰਗਾਂ ਵੀ ਹੋ ਗਈਆਂ, ਤੀਜੀ ਮੀਟਿੰਗ ਦੇ ਵਿੱਚ ਕਾਫੀ ਜ਼ਿਆਦਾ ਦਿਨ ਪਏ ਨੇ, ਤਾਂ ਉਸ ਤੋਂ ਪਹਿਲਾਂ ਮੀਟਿੰਗ ਹੋ ਸਕਦੀ ਹੈ ਜਾਂ ਨਹੀਂ, ਪੂਰੀ ਗੱਲਬਾਤ ਤੁਹਾਨੂੰ ਕਾਕਾ ਸਿੰਘ ਕੋਟਲਾ ਦੀ ਜ਼ੁਬਾਨੀ ਸੁਣਾਉਂਦੇ ਆ ਤੇ ਉਸ ਤੋਂ ਇਲਾਵਾ ਹੋਰ ਕਿਸਾਨ ਆਗੂ ਜਿਹੜੇ ਕੀ ਕੁਝ ਕਹਿ ਰਹੇ ਨੇ, ਤੁਹਾਨੂੰ ਉਹਨਾਂ ਦੀ ਵੀ ਜ਼ੁਬਾਨੀ ਸੁਣਾ ਦਿੰਦੇ ਆ।
ਕਿਸਾਨ ਦੋਸਤੋ, ਜਿਹੜੀ ਆਪਾਂ ਮੰਗ ਨੂੰ ਲੈ ਕੇ ਲੰਮੇ ਸਮੇਂ ਤੋਂ ਲੜਦੇ ਆ ਰਹੇ ਹਾਂ, ਉਸ ਮੰਗ ਵੱਲ ਥੋੜਾ ਜਿਹਾ ਧਿਆਨ ਕਰੋ। ਆਪਾਂ ਇਸ ਤੇ ਜੋ ਅੱਜ ਇਸ਼ੂ ਚਰਚਾ 'ਚ ਆਇਆ, ਮੈਂ ਗੱਲ ਕਰਨ ਲੱਗਿਆ ਕਿ ਜਿਹੜੇ ਪੰਜਾਬ ਦੇ ਵਿੱਚ ਸਾਡੀਆਂ ਜਿਹੜੀਆਂ ਫਸਲਾਂ ਹੁੰਦੀਆਂ ਸੀਗੀਆਂ, ਸਾਡਾ ਝੋਨਾ ਖੇਤੀ ਨਹੀਂ ਸੀ, ਤਾਂ ਮਜਬੂਰ ਜਦੋਂ ਮੰਡੀਕਰਨ ਨਾ ਹੋਣ ਕਰਕੇ, MSP ਨਾ ਹੋਣ ਕਰਕੇ, ਤਾਂ ਕਿਸਾਨਾਂ ਨੇ ਜਦੋਂ ਨਰਮਾ 10 ਸਾਲ ਲਗਾਤਾਰ ਮਰਦਾ ਰਿਹਾ, ਤਾਂ ਮਜਬੂਰੀ ਬਣੀ ਸਾਡੀ, ਸਰਕਾਰ ਨੇ ਝੋਨੇ ਵੱਲ ਨੂੰ ਲੋਕਾਂ ਨੂੰ ਮੋੜਿਆ। ਜਦੋਂ ਝੋਨੇ ਵੱਲ ਮੋੜਿਆ ਤਾਂ ਤਕਰੀਬਨ ਪੰਜਾਬ ਦੇ ਵਿੱਚ ਕੋਈ ਫਸਲ ਹੀ ਨਹੀਂ ਰਹੀ ਜਿਹੜੀ ਕਿਸਾਨਾਂ ਦੇ ਖਰਚੇ ਪੂਰੇ ਕਰਦੀ ਹੋਵੇ, ਤਾਂ ਉਹ ਘੱਟੋ ਘੱਟ ਨੁਕਸਾਨ 'ਚ ਹੀ ਜਾਂਦੀ ਰਹੀ। ਤਾਂ ਫਿਰ ਮਜਬੂਰੀ ਬਣ ਕੇ ਜਿਹੜਾ ਝੋਨੇ ਦਾ ਰਕਬਾ ਵਧਿਆ ਪੰਜਾਬ 'ਚ, ਰਕਬਾ ਵਧਣ ਨਾਲ ਜਿਹੜੀ ਇਹਦੀ ਰਹਿੰਦ ਖੂੰਹਦ ਹੈ, ਜਿਹੜਾ ਪਰਾਲੀ ਦਾ ਇਸ਼ੂ ਉੱਠਿਆ, ਤਾਂ ਉਸ ਇਸ਼ੂ ਨੂੰ ਸਰਕਾਰਾਂ ਨੇ ਮੁੱਦਾ ਬਣਾ ਕੇ ਕਰੋੜਾਂ ਰੁਪਈਆ ਸਾਡੇ ਕਿਸਾਨਾਂ ਤੋਂ ਵਸੂਲਿਆ। ਜਦੋਂ ਕਿ ਗ੍ਰੀਨ ਟ੍ਰਿਬਿਊਨਲ ਦਾ ਫੈਸਲਾ ਕਹਿੰਦਾ ਕਿ ਜਿੰਨਾ ਚਿਰ ਤੁਸੀਂ ਕਿਸਾਨਾਂ ਨੂੰ ਕੁਝ ਦਿੰਦੇ ਨਹੀਂ, ਉਹਨਾਂ ਦਾ ਪ੍ਰਬੰਧ ਨਹੀਂ ਕਰਦੇ, ਤਾਂ ਸਾਡੀ ਮੰਗ ਸੀ ਘੱਟੋ ਘੱਟ 5000 ਏਕੜ ਦਾ ਕੇਂਦਰ ਅਤੇ ਸਟੇਟ ਸਰਕਾਰਾਂ ਕਿਸਾਨਾਂ ਨੂੰ ਦੇਵੇ ਤਾਂ ਪਰਾਲੀ ਦਾ ਪ੍ਰਬੰਧ ਕੀਤਾ ਜਾ ਸਕਦਾ ਹੈ। ਤਾਂ ਇਹਨਾਂ ਨੇ ਉਹ ਨਾ ਦੇਣ ਕਰਕੇ ਉਲਟਾ ਗ੍ਰੀਨ ਟ੍ਰਿਬਿਊਨਲ ਦਾ ਫੈਸਲਾ ਵੀ ਮੰਨਿਆ, ਤਾਂ ਉਹਦਾ ਉਲਟਾ ਸਾਨੂੰ ਸਮਾਂ ਕਿਸਾਨਾਂ ਨੂੰ ਜੁਰਮਾਨੇ ਕਰਨੇ ਸ਼ੁਰੂ ਕਰੇ, ਲਾਲ ਐਂਟਰੀਆਂ ਕੀਤੀਆਂ, ਪ੍ਰੈਸ਼ਰ ਪਵਾ ਕੇ ਅਧਿਕਾਰੀਆਂ ਤੋਂ ਪੈਸੇ ਵਸੂਲਣੇ ਸ਼ੁਰੂ ਕੀਤੇ। ਅੱਜ ਉਸ ਗੱਲ ਤੇ ਭਾਵੇਂ ਅਸੀਂ ਲੰਮਾ ਸਮਾਂ ਲੜ ਕੇ ਜੈਤੋ ਦੇ ਵਿੱਚ ਕੇਸ ਵਾਪਸ ਕਰਵਾਏ, ਪਰ ਹਰ ਸਾਲ ਤੋਂ ਆ ਕੇ ਇਸ਼ੂ ਇਹ ਉੱਠਦਾ ਰਹਿੰਦਾ ਕਿ ਕਿਸਾਨ ਦੋਸ਼ੀ ਹੈ, ਕਿਸਾਨ ਦੋਸ਼ੀ ਹੈ। ਜਦੋਂ ਕਿ ਚਰਚਾ ਬਣਾਈ ਗਈ ਕਿ ਪੰਜਾਬ ਦੇ ਕਿਸਾਨਾਂ ਦਾ ਧੂੰਆਂ ਦਿੱਲੀ ਦੇ ਵਿੱਚ ਜਾਂਦਾ ਹੈ, ਵਾਤਾਵਰਨ ਖਰਾਬ ਕਰਦਾ ਹੈ, ਪ੍ਰਦੂਸ਼ਣ ਜਿਹੜਾ ਫੈਲਾਉਂਦੇ ਆ ਇਹ ਪੰਜਾਬ ਦੇ ਕਿਸਾਨ ਹੈ। ਉਹ ਪਹਿਲੇ ਸਮੇਂ ਤੋਂ ਜਦੋਂ ਇਹਦੀ ਪੜਤਾਲ ਕਰਦੇ ਸੀ, ਲਗਭਗ ਕਿਸਾਨਾਂ ਦਾ 3.5% ਪ੍ਰਦੂਸ਼ਣ ਹੈ, ਉਹ ਵੀ 6 ਮਹੀਨਿਆਂ ਤੋਂ ਜ਼ਿਆਦਾ। ਜਿਹੜਾ ਵਾਤਾਵਰਨ ਨੂੰ ਸਾਂਭ ਕੇ ਰੱਖਿਆ, ਵਾਤਾਵਰਨ ਵਧੀਆ ਰੱਖਿਆ, ਉਹ ਕਿਸਾਨਾਂ ਦਾ ਯੋਗਦਾਨ ਹੈ, ਇਹਦੇ ਵਿੱਚ ਕਿਸੇ ਦਾ ਵੀ ਯੋਗਦਾਨ ਨਹੀਂ। ਤਾਂ ਉਸ ਨੂੰ ਦੋਸ਼ੀ ਕਿਸਾਨਾਂ ਨੂੰ ਕਹਿਣਾ। ਅੱਜ ਉਸ ਗੱਲਾਂ ਤੇ ਜਿਹੜੇ ਤੇ ਜੱਜ ਨੇ ਵੀ ਕਿਹਾ ਸੁਪਰੀਮ ਕੋਰਟ ਦੇ ਵੀ ਕਿਸਾਨਾਂ ਤੇ ਪਰਚੇ ਕਰਨੇ ਗਲਤ ਨੇ। ਅੱਜ ਮੰਤਰੀ ਦਾ ਬਿਆਨ ਆਇਆ, ਜੋ ਕੇਂਦਰ ਦੇ ਮੰਤਰੀ ਵੱਲੋਂ ਇਹ ਕਿਹਾ ਜਾਣਾ ਕਿ 500 ਕਿਲੋਮੀਟਰ ਤੋਂ ਧੂੰਆਂ ਦਿੱਲੀ ਦੇ ਵਿੱਚ ਆ ਕੇ ਨਹੀਂ ਪ੍ਰਦੂਸ਼ਣ ਖਰਾਬ ਕਰਦਾ, ਇਹਦੀ ਘੱਟੋ ਘੱਟ ਦਿਮਾਗ ਪੜਤਾਲ ਕਰਨੀ ਚਾਹੀਦੀ ਹੈ। ਮੈਨੂੰ ਲੱਗਦਾ ਕਿ ਅਫਸਰਾਂ ਦੀ ਕੋਈ ਹੋਰ ਰਾਏ ਹੈ, ਮੰਤਰੀਆਂ ਦੀ ਕੋਈ ਹੋਰ ਰਾਏ ਹੈ। ਇਹ ਨਹੀਂ ਪਤਾ ਲੱਗਿਆ ਵੀ ਅਫਸਰ ਹੀ ਸਰਕਾਰ ਚਲਾਉਂਦੇ ਨੇ ਕਿ ਮੰਤਰੀ ਸਰਕਾਰ ਚਲਾਉਂਦੇ ਨੇ। ਕਿਸਾਨਾਂ ਨੂੰ ਭੱਬਲ ਭੂਸੇ 'ਚ ਪਾ ਕੇ ਤਾਂ ਅੱਜ ਸਿੱਧ ਹੋ ਗਿਆ ਕਿ ਪੰਜਾਬ ਦਾ ਕੀ, ਹਰਿਆਣੇ ਦਾ ਕੀ, ਭਰ ਦਾ ਕਿਸਾਨ ਜਿਹੜਾ ਪ੍ਰਦੂਸ਼ਣ ਨਹੀਂ ਫੈਲਾਉਂਦਾ। ਇਹਦੇ ਜ਼ਿੰਮੇਵਾਰ ਇੱਥੋਂ ਦੇ ਸਿਸਟਮ ਜਿਹੜੇ ਨੀਤੀ ਪਾਲਿਸੀ ਨਹੀਂ ਬਣਾ ਸਕੇ। ਅਸੀਂ ਤਾਂ ਉਹ ਕਿਸਾਨ ਦੇਸ਼ ਨੂੰ ਭੁੱਖਮਾਰੀ ਤੋਂ ਕੱਢਣ ਵਾਲੇ ਆ। ਤਾਂ ਇਸ ਲਈ ਕਿ ਪੰਜਾਬ ਸਰਕਾਰ ਨੇ ਇਹਦੇ ਬਹਾਨੇ ਕਰੋੜਾਂ ਰੁਪਈਆ ਸਾਡੇ ਕਿਸਾਨਾਂ ਤੋਂ ਵਸੂਲਿਆ। ਅੱਜ ਹੁਣ ਨਵੀਆਂ ਹਦਾਇਤਾਂ ਦੇ ਕੇ ਡੀਐਸਪੀਆਂ ਨੂੰ, ਐਸਐਚਓ ਨੂੰ ਕਹਿ ਕੇ ਜਿਹੜੇ ਜੁਰਮਾਨੇ ਵਸੂਲੇ ਜਾ ਰਹੇ ਨੇ, ਤਾਂ ਉਹਦੀ ਮੋਟੀ ਰਕਮ ਹੈ ਜਿਹੜੀ ਪੰਜਾਬ ਦੇ ਖਜ਼ਾਨੇ 'ਚ ਜਾ ਰਹੀ ਹੈ ਤੇ ਅਫਸਰਸ਼ਾਹੀ ਦੇ ਜੇਬ ਜਾ ਰਹੀ ਹੈ। ਇਹਨੂੰ ਤੁਰੰਤ ਅੱਜ ਉਹ ਵਾਪਸ ਕਿਸਾਨਾਂ ਨੂੰ ਦੇਣਾ ਚਾਹੀਦਾ ਹੈ ਤੇ ਜਿਹੜੇ ਦੋਸ਼ੀ ਨੇ, ਜਿਹੜੇ ਵੱਡੀਆਂ ਫੈਕਟਰੀਆਂ ਵਾਲੇ, ਭੱਠਿਆਂ ਵਾਲੇ, ਉਹਨਾਂ ਤੇ ਸ਼ਿਕੰਜਾ ਕੱਸਣਾ ਚਾਹੀਦਾ। ਕਿਸਾਨਾਂ ਦਾ ਪੈਸਾ ਵਸੂਲਿਆ, ਕਿਸਾਨਾਂ ਨੂੰ ਵਾਪਸ ਕਰਨਾ ਚਾਹੀਦਾ। ਅੱਜ ਦੇ ਮੰਤਰੀ ਨੇ ਜਿਹੜਾ ਬਿਆਨ ਦਿੱਤਾ ਤਾਂ ਇਸ ਲਈ ਸਿੱਧ ਕਰਦਾ ਹੈ ਕਿ ਕਿਸਾਨ ਸਰਕਾਰਾਂ ਦੀਆਂ ਨੀਤੀਆਂ, ਇਹਨਾਂ ਦੀਆਂ ਪਾਲਿਸੀਆਂ ਨੂੰ ਜ਼ਿੰਮੇਵਾਰ ਨੇ, ਕਿਸਾਨ ਜ਼ਿੰਮੇਵਾਰ ਨਹੀਂ। ਅੱਜ ਵੀ ਕਿਸਾਨ ਵੱਡਾ ਯੋਗਦਾਨ ਦੇਸ਼ ਦੇ ਭੰਡਾਰ ਦੇ ਵਿੱਚ ਅਨਾਜ ਦਾ ਪਾ ਰਿਹਾ ਹੈ। ਤਾਂ ਅਸੀਂ ਇਸੇ ਮੰਗ ਨੂੰ ਲੈ ਕੇ ਕਿ ਕਿਸਾਨਾਂ ਨੂੰ ਐਮਐਸਪੀ ਗਰੰਟੀ ਕਾਨੂੰਨ ਬਣੇ, ਤਾਂ ਗਾਰੰਟੀ ਮਿਲੇ। ਇਸ ਮੰਗਾਂ ਨੂੰ ਲੈ ਕੇ ਅਸੀਂ ਲੜ ਰਹੇ ਹਾਂ। ਤਾਂ ਇਹ ਅੱਜ ਮੈਨੂੰ ਲੱਗਦਾ ਸਿੱਧ ਹੋ ਗਿਆ ਕਿ ਪੰਜਾਬ ਨੂੰ ਜਿਹੜਾ ਬਦਨਾਮ ਕੀਤਾ ਜਾ ਰਿਹਾ ਹੈ, ਇਹ ਇਹਨਾਂ ਦੀ ਡੂੰਘੀ ਚਾਲ ਹੈ। ਉਹ ਇਸ ਤੋਂ ਪੰਜਾਬ ਸਰਕਾਰ ਨੂੰ ਵੀ ਸਿੱਖ ਲੈਣਾ ਚਾਹੀਦਾ ਕਿ ਜਿਹੜਾ ਕਿਸਾਨਾਂ ਦਾ ਜਾਂ ਪੰਜਾਬ ਦਾ ਕੇਂਦਰ ਕੋਲੇ ਇਹਨਾਂ ਨੇ ਪੱਖ ਨਹੀਂ ਰੱਖਿਆ, ਉਹਦਾ ਨਤੀਜਾ ਹੈਗਾ ਜਿਹੜਾ ਇਹਨਾਂ ਦੇ ਬਿਆਨਬਾਜ਼ੀ ਦੇ ਰਹੇ ਆ। ਧੰਨਵਾਦ।
ਤਾਂ ਤੁਸੀਂ ਸੁਣਿਆ ਕਿਸਾਨ ਆਗੂਆਂ ਦੇ ਵੱਲੋਂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਬਾਰੇ ਦੱਸਿਆ ਤੇ ਨਾਲ ਹੀ ਖਨੌਰੀ ਬਾਰਡਰ ਦੇ ਉੱਤੇ ਚੱਲ ਰਿਹਾ ਮੋਰਚਾ ਉਸ ਦੇ ਬਾਰੇ ਦੱਸਿਆ। ਪਰ ਨਾਲ ਹੀ ਜਿਹੜੀ ਇੱਕ ਅਹਿਮ ਗੱਲ ਹੈ, ਜੋ ਲਗਾਤਾਰ ਦਿੱਲੀ ਇਹ ਕਹਿੰਦਾ ਹੋਇਆ ਨਜ਼ਰ ਆਉਂਦਾ ਸੀ, ਕੇਂਦਰ ਦੀ ਸਰਕਾਰ ਇਹ ਗੱਲ ਕਹਿੰਦੀ ਹੋਈ ਨਜ਼ਰ ਆਉਂਦੀ ਸੀ ਕਿ ਜਿਹੜਾ ਦਿੱਲੀ ਦੇ ਵਿੱਚ ਪੋਲਿਊਸ਼ਨ ਹੁੰਦਾ ਉਹ ਕਿਸਾਨਾਂ ਦੀ ਦੇਣ ਆ। ਕਿਸਾਨ ਪਰਾਲੀ ਨੂੰ ਅੱਗ ਲਾਉਂਦੇ ਨੇ, ਉਸ ਤੋਂ ਬਾਅਦ ਦਿੱਲੀ ਦੇ ਵਿੱਚ ਪੋਲਿਊਸ਼ਨ ਵੱਧ ਜਾਂਦਾ। ਪਰ ਹੁਣ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਵੱਲੋਂ ਇਹ ਸਾਫ਼ ਕਰ ਦਿੱਤਾ ਗਿਆ ਸੀ ਤੇ ਅੱਜ ਕੇਂਦਰੀ ਮੰਤਰੀ ਪਿਊਸ਼ ਗੋਇਲ ਦੇ ਵੱਲੋਂ ਵੀ ਇਸ ਗੱਲ ਦੇ ਉੱਤੇ ਮੋਹਰ ਲਗਾ ਦਿੱਤੀ ਹੈ ਕਿ ਕਿਸਾਨਾਂ ਦਾ ਇਸ ਦੇ ਵਿੱਚ ਕੋਈ ਕਸੂਰ ਨਹੀਂ ਹੈ, ਕਿ ਕਿਸਾਨ ਜਿਹੜੇ ਬਦਨਾਮ ਕੀਤੇ ਜਾ ਰਹੇ ਨੇ, ਉਹ ਧੂੰਆਂ ਜਿਹੜਾ ਦਿੱਲੀ ਦੇ ਵਿੱਚ ਕਿਸਾਨਾਂ ਕਰਕੇ ਨਹੀਂ ਆਉਂਦਾ, ਪੋਲਿਊਸ਼ਨ ਜਿਹੜਾ ਕਿਸਾਨਾਂ ਕਰਕੇ ਨਹੀਂ ਹੁੰਦਾ। ਪਹਿਲਾਂ ਇਹ ਗੱਲ ਦੇ ਉੱਤੇ ਮੋਹਰ ਲੱਗੀ ਸੀ, ਪਹਿਲਾਂ ਇਸ ਗੱਲ ਨੂੰ ਸਾਫ਼ ਕਰ ਦਿੱਤਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਵੱਲੋਂ ਕਿ ਕਿਸਾਨਾਂ ਦਾ ਜਿਹੜਾ ਪੰਜਾਬ ਦਾ ਧੂੰਆਂ ਦਿੱਲੀ ਨਹੀਂ ਆਉਂਦਾ। ਇਹੀ ਗੱਲ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਸੀ ਕਿ ਪੰਜਾਬ ਦਾ ਧੂੰਆਂ ਹਰਿਆਣਾ ਤੋਂ ਉੱਪਰ ਦੀ ਹੋ ਕੇ ਸਿੱਧਾ ਦਿੱਲੀ ਚਲੇ ਜਾਊਗਾ। ਕਹਿੰਦੇ ਹਰਿਆਣੇ ਦਾ ਵੀ ਧੂੰਆਂ ਜਾਂਦਾ ਉੱਥੇ, ਤਾਂ ਹਰਿਆਣੇ ਨੂੰ ਕਿਉਂ ਨਹੀਂ ਕਹਿੰਦੇ, ਪੰਜਾਬ ਦੇ ਕਿਸਾਨਾਂ ਨੂੰ ਕਿਉਂ ਬਦਨਾਮ ਕੀਤਾ ਜਾਂਦਾ? ਤਾਂ ਅੱਜ ਇਸ ਦੇ ਉੱਤੇ ਵੀ ਜਿਹੜੀ ਕਿਸਾਨਾਂ ਦੇ ਵੱਲੋਂ ਚਰਚਾ ਕੀਤੀ ਗਈ ਹੈ। ਸਾਡੇ ਸਹਿਯੋਗੀ ਜੁਗਰਾਜ ਸਿੰਘ ਭੀਖੀ ਦੇ ਵੱਲੋਂ ਕਿਸਾਨ ਆਗੂਆਂ ਦੇ ਨਾਲ ਸਾਰਿਆਂ ਦੇ ਨਾਲ ਗੱਲਬਾਤ ਕੀਤੀ ਗਈ ਆ।